ਆਪਣਾ ਨਾਮ ਕੀ ਹੈ ਜੀ ਭੁਪਿੰਦਰ ਕੌਰ ਭੁਪਿੰਦਰ ਸਿੰਘ ਜੀ ਤੁਹਾਡੇ ਕੀ ਲੱਗ ਰਿਹਾ ਮੇਰੇ ਫਾਦਰ ਸਾਹਿਬ ਸੀਗੇ ਦਰਾਹਣਾ ਕੀ ਕਿਸ ਤਰ੍ਹਾਂ ਦਾ ਇੰਕਾਊਂਟਰ ਕਿਹਾ ਉਹ ਜਿੰਦਾ ਬਕੂਆ ਤੁਹਾਡੇ ਸਾਹਮਣੇ ਜਦੋਂ ਉਹਨਾਂ ਲੈ ਕੇ ਗਏ ਸੀ ਕੀ ਹੋਇਆ ਸੀ ਹਾਂਜੀ ਮੈਨੂੰ ਹੋਸ਼ ਆ ਮੈਂ ਸਾਢੇ 3-4 ਸਾਲ ਦੀ ਸੀਗੀ ਜਦੋਂ ਮੇਰੇ ਫਾਦਰ ਸਾਹਿਬ ਨੂੰ ਲੈ ਕੇ ਗਏ ਪੁਲਿਸ ਵਾਲੇ ਲੈ ਕੇ ਗਏ ਸੀ ਪਰ ਮੈਨੂੰ ਇਹ ਨਹੀਂ ਹੈਗਾ ਮਤਲਬ ਕੀ ਚੰਗੀ ਤਰ੍ਹਾਂ ਨਹੀਂ ਮੇਰੇ ਪਰ ਲੈ ਕੇ ਗਏ ਸੀ ਮੈਂ ਇਹ ਜਾਣਦੀ ਆ ਮੈਂ ਦੇਖੀ ਆਪ ਤੇ ਦੌਰਾਨ 32 ਸਾਲ ਦਾ ਸਮਾਂ ਇੱਕ ਬਕੂਆ ਬੀਤ ਗਿਆ ਮਤਲਬ ਕਹਿੰਦੇ ਬਹੁਤ ਲੰਮਾ ਹਰਸਾ ਬੀਤ ਜਾਂਦਾ ਤੇ ਉਹਦੇ ਬਾਅਦ ਫੈਸਲਾ ਆਇਆ ਇਹਨੂੰ ਕਿਸ ਤਰੀਕੇ ਨਾਲ ਦੇ ਫੈਸਲਾ ਸਰ ਜੋ ਇਹਨਾਂ ਨੇ ਕੀਤਾ ਆ ਸਾਡੇ ਨਾਲ ਅਸੀਂ ਜਿੰਦਾ ਧੱਕੇ ਖਾਦੇ ਥਾਂ ਥਾਂ ਤੇ ਇਹਨਾਂ ਨੇ ਮਹਤਾਜ ਕੀਤਾ ਸਾਨੂੰ ਉਹਦੇ ਤੌਰ ਤੇ ਅਸੀਂ ਸੈਟੀਸਫਾਈ ਨਹੀਂ ਹੈਗੇ ਫੈਸਲੇ ਦੇ ਤੌਰ ਤੇ ਇਹ ਫੈਸਲੇ ਨੂੰ ਹਾਈ ਕੋਰਟ ਚੈਲੰਜ ਕਰੋਗੇ ਹਾਂਜੀ ਦੌਰਾਨ ਟ੍ਰਾਇਲ ਆਪਾਂ ਨੂੰ ਕਿਸ ਤਰੀਕੇ ਦੇ ਦਿੱਕਤਾਂ ਦਾ ਸਾਹਮਣਾ ਕਰਨਾ ਪਿਆ ਟ੍ਰਾਇਲ ਪਹਿਲਾਂ ਦਾਦਾ ਜੀ ਮੇਰੇ ਕਰਦੇ ਰਹੇ ਆ ਉਸ ਤੋਂ ਬਾਅਦ ਦਾਦੀ ਹੋਗੇ ਮੇਰੇ ਉਹ ਵੀ ਐਕਸਪਾਇਰ ਹੋਗੇ ਦਾਦਾ ਜੀ ਵੀ ਹੋਗੇ ਫਿਰ ਮੇਰੇ ਬ੍ਰਦਰ ਕਰਦੇ ਰਹੇ ਆ ਚਾਚਾ ਜੀ ਫਫੜ ਜੀ ਇਹ ਕਰਦੇ ਨੇ 27 ਮਾਰਚ ਨੂੰ ਮੇਰਾ ਬ੍ਰਦਰ ਐਕਸਪਾਇਰ ਹੋ ਗਿਆ ਆ ਉਸ ਤੋਂ ਬਾਅਦ ਅੱਜ ਫੈਸਲੇ ਤੇ ਮੈਂ ਖੁਦ ਆ ਪਾਈ ਆ ਤੇ ਲਗਾਤਾਰ ਤੁਹਾਨੂੰ ਵੀ ਦੇਖਣ ਜਾ ਰਿਹਾ ਕਿ ਕਾਫੀ ਪ੍ਰੈਸ਼ਰ ਬਿਲਕੁਲ ਦੂਸਰੀ ਪਾਰਟੀ ਵੱਲੋਂ ਤੁਹਾਡੇ ਤੇ ਪ੍ਰੈਸ਼ਰ ਬਿਲਟ ਅਪ ਕੀਤਾ ਗਿਆ ਤੁਹਾਡੇ ਤੇ ਤੁਹਾਡੇ ਪਰਿਵਾਰ ਵਾਲੇ ਮੇਰੀ ਫੈਮਿਲੀ ਨੇ ਟੌਰਚਰ ਕੀਤਾ ਮੇਰੇ ਬ੍ਰਦਰ ਨੂੰ ਬਹੁਤ ਟੌਰਚਰ ਕੀਤਾ ਇਹਨਾਂ ਨੇ ਮੇਰੇ ਬ੍ਰਦਰ ਦੇ ਨਜ਼ਾਇਜ਼ ਕੇਸ ਪਾਈ ਮੇਰੇ ਬ੍ਰਦਰ ਨੂੰ ਫੜ ਕੇ ਲੈ ਜਾਂਦੇ ਹੀ ਜਦੋਂ ਜੀ ਕਰਦਾ ਸੀ ਸਾਨੂੰ ਇਹ ਕਹਿੰਦੇ ਸੀ ਕੇਸ ਵਾਪਸ ਲਓ ਮੇਰੇ ਚਾਚਾ ਇਹਨੂੰ ਫੁੱਫੜ ਜੀ ਨੂੰ ਜੋਬ ਕਰਦੇ ਸੀ ਪੁਲਿਸ ਦੀ ਉਹਨਾਂ ਨੂੰ ਪਰੇਸ਼ਾਨ ਕਰਦੇ ਸੀ ਇਹ ਹੁਣ ਆਪਾਂ ਨੂੰ ਕਿਸ ਤਰ੍ਹਾਂ ਕੇ ਦਾ ਫੀਲ ਹੋ ਰਿਹਾ ਜਿਵੇਂ ਹੁਣ ਅਜ ਮਾਮੂਲੀ ਜਿਹਾ ਇਹ ਮਲਮ ਲੱਗਿਆ ਕਿ ਨਹੀਂ ਰਕਮਾਂ ਤੇ ਥੋੜਾ ਜਿਹਾ ਠੀਕ ਲੱਗਦਾ ਪਰ ਉਹਨਾ ਨਹੀਂ ਹੈਗਾ ਜੋ ਚਾਹੀਦਾ ਸੀ ਸਾਨੂੰ ਉਹ ਨਹੀਂ ਮਿਲਿਆ ਹੈਗਾ ਹੁਣ ਇਸ ਮਸਲੇ ਨੂੰ ਪਰ ਹਾਈ ਕੋਰਟ ਲੈ ਕੇ ਜਾਵਾਂਗੇ ਹਾਂਜੀ ਬਿਲਕੁਲ ਲੈ ਕੇ ਜਾਵਾਂਗੇ